ਦੋਸਤੋ, ਅੱਜ ਦਾ ਵਿਸ਼ਾ ਹੈ ਕਿ ਦੂਸਰੇ ਤੋਂ ਕੰਮ ਕਿਵੇਂ ਲਈਏ। ਦੋਸਤੋ, ਬਹੁਤ ਸਾਰੇ ਦੋਸਤਾਂ ਨੇ ਮੈਨੂੰ ਫੋਨ ਕਰਕੇ ਇਸ ਵਿਸ਼ੇ ਦੇ ਉੱਤੇ ਵੀਡੀਓ ਬਣਾਉਣ ਦੇ ਲਈ ਆਖਿਆ ਕਿ ਅਸੀਂ ਇਮਾਨਦਾਰੀ ਦੇ ਨਾਲ, ਪੂਰੀ ਮਿਹਨਤ ਦੇ ਨਾਲ, ਬੜੀ ਹੀ ਸ਼ਿੱਦਤ ਦੇ ਨਾਲ ਕੰਮ ਕਰਦੇ ਹਾਂ, ਦੂਸਰਿਆਂ ਦੇ ਨਾਲ ਪਿਆਰ ਦੇ ਨਾਲ ਬੋਲਦੇ ਹਾਂ, ਇਸ ਦੇ ਬਾਵਜੂਦ ਅਕਸਰ ਹੁੰਦਾ ਹੈ ਕਿ ਸਾਡਾ ਕੰਮ ਨਹੀਂ ਹੁੰਦਾ ਹੈਗਾ। ਕਿ ਆਮ ਕਰਕੇ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ, ਸਾਨੂੰ ਜੇ ਕਿਸੇ ਤੋਂ ਪੁੱਛੀਏ ਤਾਂ ਸਲਾਹ ਦਿੰਦਾ ਹੈ ਕਿ ਪਿਆਰ ਦੇ ਨਾਲ ਬੋਲੋ, ਅਤੇ ਇਸ ਦੇ ਬਾਵਜੂਦ ਅਜਿਹਾ ਕਿਉਂ ਨਹੀਂ ਹੁੰਦਾ ਹੈਗਾ? ਇਸ ਟ੍ਰਿਕ ਨੂੰ ਸਮਝਣ ਦਾ ਅੱਜ ਯਤਨ ਕਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਹੁਣੇ ਜਦੋਂ ਮੈਂ ਵੀਡੀਓ ਬਣਾਉਣ ਦੇ ਲਈ ਜਦੋਂ ਮੈਂ ਇੱਧਰ ਨੂੰ ਆ ਰਿਹਾ ਸੀ ਤਾਂ ਰਾਹ ਦੇ ਵਿੱਚ ਇੱਕ ਮੋਟਰਸਾਈਕਲ ਖੜਾ ਸੀ, ਕਮਜ਼ੋਰ ਸਥਿਤੀ ਦੇ ਵਿੱਚ ਮੋਟਰਸਾਈਕਲ ਸੀ ਤੇ ਉਹ ਸੜਕ ਦੇ ਵਿਚਕਾਰ ਖੜਾ ਹੋਇਆ ਸੀ, ਸ਼ਾਇਦ ਉਸ ਦੇ ਵਿੱਚ ਕੋਈ ਸਮੱਸਿਆ ਸੀ। ਜਿਹੜਾ ਉਸ ਦਾ ਮਾਲਕ ਸੀਗਾ ਉਹ ਵੀ ਵਿਚਾਰਾ ਇੱਕ ਆਰਥਿਕ ਪੱਖੋਂ ਥੁੜਿਆ ਹੋਇਆ ਇਨਸਾਨ ਸੀ ਜਿਹੜਾ ਕਿ ਪਾਸੇ ਤੇ ਖੜਾ ਸੀ ਤੇ ਉਹ ਵੀ ਬੇਵਸ ਸੀ। ਲੋਕ ਉਸ ਨੂੰ ਕਹਿ ਰਹੇ ਸੀ, ਇਹ ਛਕੜਾ ਜਿਹਾ ਪਾਸੇ ਕਰ, ਆਹ ਕੀ ਜੁਗਾੜ ਕੀਤਾ, ਟੁੱਟਾ ਜਿਹਾ ਮੋਟਰਸਾਈਕਲ ਤੇਰਾ ਇੱਥੇ ਖੜਾ ਹੈ। ਤੇ ਉਹ ਗੁੱਸੇ ਨਾਲ ਭਰਿਆ ਪੀਤਾ ਮੋਟਰਸਾਈਕਲ ਨੂੰ ਪਾਸੇ ਨਹੀਂ ਸੀ ਕਰ ਰਿਹਾ ਹੈਗਾ। ਤੇ ਮੋਟਰਸਾਈਕਲ ਵੀ ਅਜਿਹੀ ਸਥਿਤੀ ਦੇ ਵਿੱਚ ਸੀ, ਇਹੋ ਜਿਹੀ ਸਿਚੁਏਸ਼ਨ ਸੀ ਕਿ ਉਸ ਨੂੰ ਆਮ ਬੰਦਾ ਕੋਈ ਪਾਸੇ ਵੀ ਨਹੀਂ ਸੀ ਕਰ ਸਕਦਾ। ਸਾਰੇ ਲੋਕ ਜਿਹੜੇ ਸਨ ਉਹ ਬੇਵਸ ਸਨ ਅਤੇ ਭੀੜ ਸੀ, ਮੈਨੂੰ ਵੀ ਤੇਜ਼ੀ ਸੀ ਤੇ ਮੈਂ ਥੋੜਾ ਜਿਹਾ ਉਸ ਦੇ ਵੱਲ ਦੇਖਿਆ। ਮੈਂ ਕਿਹਾ, ਭਰਾਵਾ ਆਪਦਾ ਐਨਫੀਲਡ ਪਾਸੇ ਕਰੀਂ। ਤੇ ਉਹ ਮੇਰੇ ਵੱਲ ਵੇਖ ਕੇ ਮੁਸਕਰਾਇਆ ਤੇ ਉਸਨੇ ਆਪਣਾ ਮੋਟਰਸਾਈਕਲ ਪਾਸੇ ਕਰ ਲਿਆ। ਮੈਨੂੰ ਟੋਲਸਟੋਏ ਦੀ ਕਹਾਣੀ ਚੇਤੇ ਆ ਗਈ, ਤੁਸੀਂ ਵੀ ਸ਼ਾਇਦ ਸੁਣੀ ਹੋਵੇਗੀ। ਟੋਲਸਟੋਏ ਕੀ ਕਹਿੰਦਾ ਹੈ ਕਿ ਇੱਕ ਕੋਈ ਉੱਥੇ ਛੋਟੀ ਜਿਹੀ ਲੜਕੀ ਆਪਣੇ ਪਿਓ ਦੇ ਨਾਲ, ਜਿਹੜਾ ਕਿ ਭਲਵਾਨ ਹੈ, ਤਾਂ ਉਸ ਦੇ ਨਾਲ ਲੰਘ ਰਹੀ ਸੀ ਸੜਕ ਤੇ। ਤਾਂ ਉੱਥੇ ਰਾਹ ਦੇ ਵਿੱਚ ਇੱਕ ਵੱਡਾ ਸਾਰਾ ਢੱਠਾ ਸੀਗਾ ਜਿਹਨੇ ਸੜਕ ਪੂਰੀ ਮੱਲੀ ਹੋਈ ਸੀ। ਹੁਣ ਜਿਹੜੀ ਉਹ ਲੜਕੀ ਹੈ ਉਹ ਉੱਥੇ ਖੜੀ ਦੇਖ ਰਹੀ ਹੈ ਕਿ ਲੋਕ ਜਿਹੜੇ ਹਨ ਆਪਦਾ ਪੂਰਾ ਜ਼ੋਰ ਲਗਾ ਰਹੇ ਹਨ, ਕੋਈ ਉਸਦੇ ਢੱਠੇ ਦੇ ਮਾਰਦਾ ਹੈ, ਕੋਈ ਉਸਦੇ ਪੱਥਰ ਮਾਰਦਾ ਹੈ, ਕੋਈ ਉਸਦੇ ਡਾਂਗ ਮਾਰਦਾ, ਕੋਈ ਉਸਦੇ ਸੋਟੀ ਮਾਰਦਾ, ਕੋਈ ਉਸਦੇ ਜੋ ਹੱਥ ਦੇ ਵਿੱਚ ਹੈ ਉੱਤੇ ਉਸਦੇ ਪਾਣੀ ਪਾ ਰਿਹਾ ਹੈ, ਕੋਈ ਗਰਮ ਪਾਣੀ ਪਾ ਰਿਹਾ, ਕੋਈ ਠੰਡਾ ਪਾਣੀ ਪਾ ਰਿਹਾ ਹੈ, ਪਰ ਢੱਠਾ ਉੱਥੇ ਹੀ ਖੜਾ ਹੈ। ਫਿਰ ਕੀ ਹੁੰਦਾ ਹੈ ਕਿ ਉੱਥੇ ਇੱਕ ਵੱਡਾ ਭਲਵਾਨ ਆਉਂਦਾ ਹੈ। ਭਲਵਾਨ ਉਸ ਨੂੰ ਢੱਠੇ ਨੂੰ ਪੂਰਾ ਆਪਦਾ ਜ਼ੋਰ ਲਗਾ ਕੇ ਢੱਠੇ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਿੰਨਾ ਉਹ ਜ਼ੋਰ ਲਗਾਉਂਦਾ, ਢੱਠਾ ਵੀ ਉਨਾ ਹੀ ਜ਼ੋਰ ਲਗਾ ਰਿਹਾ ਹੈ ਤੇ ਪਾਸੇ ਨਹੀਂ ਹੋ ਰਿਹਾ ਹੈਗਾ। ਤੇ ਹੁਣ ਉਹ ਲੜਕੀ ਜਿਹੜੀ ਹੈ ਉਹ ਘਾਹ ਦਾ ਛੋਟਾ ਜਿਹਾ ਤਿਨਕਾ ਚੱਕਦੀ ਹੈ, ਪਤਾ ਨਹੀਂ ਕੀ ਉਸਦੇ ਮਨ ਵਿੱਚ ਆਉਂਦਾ ਏ, ਤੇ ਉਹ ਢੱਠੇ ਦੇ ਕੋਲ ਉਹ ਘਾਹ ਦਾ ਛੋਟਾ ਜਿਹਾ ਤਿਨਕਾ ਕਰਦੀ ਹੈ ਤੇ ਉਸ ਨੂੰ ਪਿਆਰ ਦੇ ਨਾਲ ਛਸ਼ਕਾਰ ਕੇ ਪੁਚਕਾਰ ਕੇ ਪਾਸੇ ਤੇ ਲੈ ਜਾਂਦੀ ਹੈ। ਤੇ ਢੱਠਾ ਜਿਹੜਾ ਏ, ਜਿਹਨੂੰ ਏਡਾ ਭਲਵਾਨ ਨਹੀਂ ਪਾਸੇ ਕਰ ਸਕਿਆ, ਲੋਕਾਂ ਦੇ ਜ਼ੋਰ ਲਗਾਏ ਦੇ ਉੱਤੇ ਨਹੀਂ ਉਹ ਪਾਸੇ ਹੁੰਦਾ, ਤੇ ਉਹ ਛੋਟੀ ਜਿਹੀ ਲੜਕੀ ਦੇ ਪਿਆਰ ਦੇ ਨਾਲ ਥੋੜਾ ਜਿਹਾ ਪਿਚਕਾਰਨ ਦੇ ਨਾਲ, ਛਸ਼ਕਾਰਨ ਦੇ ਨਾਲ ਉਹ ਚਲਾ ਜਾਂਦਾ ਏ। ਜਾਂ ਇਸ ਦੀ ਟ੍ਰਿਕ ਕੀ ਹੈ ਦੋਸਤੋ? ਰੂਸੋ ਨੇ ਕਿਹਾ ਸੀ ਕਿ ਜਦੋਂ ਅਸੀਂ ਕਿਸੇ ਕੰਮ ਤੋਂ, ਜਦੋਂ ਅਸੀਂ ਆਪਦਾ ਜ਼ੋਰ ਦਿਖਾਉਂਦੇ ਹਾਂ ਤਾਂ ਸਾਹਮਣੇ ਵਾਲਾ ਵਿਅਕਤੀ ਵੀ ਜ਼ੋਰ ਦਿਖਾਉਣ ਲੱਗਦਾ ਹੈ। ਅਸੀਂ ਆਪਦੇ ਸਾਹਮਣੇ ਵਾਲੇ ਵਿਅਕਤੀ ਨੂੰ, ਜਿਸ ਤੋਂ ਅਸੀਂ ਕੰਮ ਲੈਣਾ ਹੈ, ਉਸ ਨੂੰ ਬਰਾਬਰ ਦਾ ਦਰਜਾ ਇਮਾਨਦਾਰੀ ਦੇ ਨਾਲ ਦਈਏ।
ਇਮਾਨਦਾਰੀ ਦੇ ਨਾਲ ਜਦੋਂ ਅਸੀਂ ਸਾਹਮਣੇ ਵਾਲੇ ਨੂੰ ਉਹੀ ਦਰਜਾ ਦਿੰਦੇ ਹਾਂ ਜੋ ਅਸੀਂ ਆਪਦੇ ਆਪ ਨੂੰ ਆਪਣੀਆਂ ਨਜ਼ਰਾਂ ਵਿੱਚ ਦਿੰਦੇ ਹਾਂ, ਤਾਂ ਉਹ ਆਪਣੇ ਆਪ ਉਹ ਟ੍ਰਿਕ ਜਿਹੜੀ ਆ ਹੱਲ ਹੋਣ ਲੱਗਦੀ ਆ। ਅਸੀਂ ਉਸ ਵਿਅਕਤੀ ਦੇ ਸਾਹਮਣੇ ਹੋ ਕੇ ਉਸ ਦਾ ਮੁਕਾਬਲਾ ਕਰਨ ਦੀ ਬਜਾਏ ਅਸੀਂ ਉਸ ਦੇ ਨਾਲ ਬੈਠੀਏ, ਜਿਵੇਂ ਉਸ ਦੀ ਸਮੱਸਿਆ ਸਾਡੀ ਸਮੱਸਿਆ ਹੋਵੇ, ਤਾਂ ਅਜਿਹਾ ਕਰਾਂਗੇ ਤਾਂ ਉਹ ਸਾਡੀ ਸਮੱਸਿਆ ਨੂੰ ਉਹ ਆਪਣੀ ਸਮੱਸਿਆ ਸਮਝੇਗਾ ਅਤੇ ਅਸੀਂ ਉਸ ਦੀ ਸਮੱਸਿਆ ਨੂੰ ਆਪਦੀ ਸਮੱਸਿਆ ਸਮਝਾਂਗੇ। ਅਜਿਹਾ ਕਰਨ ਦੇ ਨਾਲ ਹੀ ਅਸੀਂ ਦੂਸਰੇ ਵਿਅਕਤੀ ਤੋਂ ਆਪਣਾ ਕੰਮ ਲੈ ਸਕਦੇ ਹਾਂ। ਇਸ ਦੀ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਹਾਂ। ਅਕਸਰ ਅਸੀਂ ਕੀ ਕਰਦੇ ਹਾਂ ਕਿ ਗੱਡੀਆਂ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਕੂੜਾ ਨਾ ਸੁੱਟੋ ਜੀ, ਗੰਦ ਨਾ ਪਾਓ ਜੀ, ਇਹੋ ਜਿਹੀ ਸ਼ਬਦਾਵਲੀ ਲਿਖੀ ਹੁੰਦੀ ਹੈ ਤੇ ਕਦੇ ਵੀ ਅਜਿਹਾ ਪੜ੍ਹ ਕੇ ਕੋਈ ਵੀ ਵਿਅਕਤੀ ਜਿਹੜਾ ਹੈ, ਜਾਂ ਕਹਿ ਲਵੋ ਕਿ 99% ਲੋਕ ਜਿਹੜੇ ਹਨ, ਨਹੀਂ ਹਟਣਗੇ। ਮੈਂ ਵੀ ਆਪਦੇ ਦਫ਼ਤਰ ਦੇ ਵਿੱਚ ਕਮਰੇ ਦੇ ਵਿੱਚ ਲਿਖ ਕੇ ਲਾਇਆ ਹੈ ਕਿ ਦਫ਼ਤਰ ਨੂੰ, ਕਮਰੇ ਨੂੰ ਸਾਫ਼ ਰੱਖਣ ਲਈ ਤੁਹਾਡਾ ਸ਼ੁਕਰੀਆ। ਜਾਂ ਇੱਕ ਹੋਰ ਮੈਂ ਇੰਟਰਸਟਿੰਗ ਜਿਹੀ ਚੀਜ਼ ਲਿਖੀ ਹੈ ਕਿ ਪੰਨਿਆਂ ਨੂੰ ਪਲਟਣ ਸਮੇਂ ਉਂਗਲ ਤੇ ਥੁੱਕ ਨਾ ਲਗਾਉਣ ਲਈ ਤੁਹਾਡਾ ਦੋਵੇਂ ਹੱਥ ਜੋੜ ਕੇ ਸ਼ੁਕਰੀਆ। ਜਦੋਂ ਅਸੀਂ ਸ਼ੁਕਰੀਆ ਐਡਵਾਂਸ ਵਿੱਚ ਕਰ ਦਿੱਤਾ ਤਾਂ ਵਿਅਕਤੀ ਜਿਹੜਾ ਹੈ ਉਹ ਆਪਦਾ ਅਪਣੱਤ, ਆਪਣੀ ਇਮਾਨਦਾਰੀ, ਆਪਣਾ ਸਟੇਟਸ, ਆਪਣਾ ਰੁਤਬਾ ਬਹਾਲ ਹੁੰਦਾ ਦੇਖੇਗਾ। ਇਹ ਰੂਸੋ ਨੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ, ਯੂਰਪ ਦਾ ਇੱਕ ਮਹਾਨ ਚਿੰਤਕ ਹੈ, ਇੱਕ ਵਿਚਾਰਕ ਹੈ, ਉਹ ਵੀ ਇਹ ਗੱਲ ਜਿਹੜੀ ਆ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਕਿ ਜੇਕਰ ਬੱਚਾ ਨਿੱਕਾ ਜਿਹਾ ਤਾਂ ਆਪਾਂ ਬੱਚੇ ਨੂੰ ਰੋਕਦੇ ਹਾਂ, ਇੰਜ ਨਾ ਕਰ, ਇੰਜ ਕਰ, ਹੈ ਨਾ, ਕੁਛ ਕਰਨ ਨੂੰ ਰੋਕਦੇ ਹਾਂ, ਕੁਛ ਨਾ ਕਰਨ ਤੋਂ ਰੋਕਦੇ ਹਾਂ। ਜਦੋਂ ਅਸੀਂ ਬੱਚੇ ਨੂੰ ਕਹਿੰਦੇ ਹਾਂ ਕਿ ਮੋਮਬੱਤੀ ਨੂੰ ਹੱਥ ਨਾ ਲਗਾ, ਤਾਂ ਉਹ ਸਾਡੇ ਸਾਹਮਣੇ ਤਾਂ ਨਹੀਂ ਲਗਾਏਗਾ, ਪਰ ਸਾਡੀ ਗੈਰ ਮੌਜੂਦਗੀ ਦੇ ਵਿੱਚ ਉਹ ਉਸ ਨੂੰ ਹੱਥ ਲਗਾਉਣ ਦਾ ਯਤਨ ਕਰੇਗਾ। ਅਜਿਹਾ ਕਰਦਿਆਂ ਹੋਇਆਂ ਉਹ ਆਪਣਾ ਹੱਥ ਜਲਾਵੇਗਾ, ਤਾਂ ਫਿਰ ਉਹ ਚਾਹੇ ਰੁਕ ਜਾਵੇ, ਪਰ ਅਜਿਹਾ ਕਰਦਿਆਂ ਹੋਏ ਆਪਣਾ ਥੋੜ੍ਹਾ ਬਹੁਤਾ ਨੁਕਸਾਨ ਜਾਂ ਵੱਧ ਨੁਕਸਾਨ ਕਰ ਸਕਦਾ ਹੈ। ਹੋ ਸਕਦਾ ਹੈ ਕਿ ਮੋਮਬੱਤੀ ਡਿੱਗ ਪਵੇ ਅਤੇ ਖੁਦਾ ਨਾ ਖਾਸਤਾ ਉਹ ਵੱਡੀ ਦੁਰਘਟਨਾ ਜਾਂ ਹਾਦਸਾ ਵੀ ਵਾਪਰ ਸਕਦਾ ਹੈ। ਤਾਂ ਆਪਾਂ ਇਸ ਤੋਂ ਇੱਕ ਨਿੱਕੀ ਜਿਹੀ ਗੱਲ ਇਹ ਸਮਝੀਏ ਕਿ ਅਸੀਂ ਦੂਸਰੇ ਵਿਅਕਤੀ ਨੂੰ ਰੁਤਬਾ ਦੇਣਾ ਕਿਵੇਂ ਹੈ, ਇਹ ਗੱਲ ਕਿਵੇਂ ਹੋਏ ਹੈ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਹੋਰ ਦਿੰਦਾ ਹਾਂ। ਸਾਡਾ ਇੱਕ ਦੋਸਤ ਆ, ਸਾਂਝਾ ਦੋਸਤ ਆ, ਦਲਜੀਤ ਸਿੰਘ। ਅਸੀਂ ਦਲਜੀਤ ਸਿੰਘ ਦੇ ਘਰੇ ਗਏ, ਮੇਰੇ ਨਾਲ ਪ੍ਰਭਜੋਤ ਸੋਹੀ ਸੀ, ਰਾਜਦੀਪ ਤੂਰ ਸੀ ਤੇ ਅਜੀਤ ਪਿਆਸਾ ਸੀ। ਅਸੀਂ ਬੈਠੇ ਗੱਲਾਂ ਕਰੀ ਜਾਂਦੇ ਸੀ। ਅਚਾਨਕ ਦਲਜੀਤ ਕਹਿੰਦਾ ਨੇ, ਉਹਨੇ ਗੱਲ ਕੀਤੀ, ਕਹਿੰਦਾ ਉਹ ਹੈ ਨਹੀਂ ਇੱਕ ਸ਼ੇਅਰ, ਘਰਾਂ ਨੇ ਕੀਲਿਆ ਇੱਦਾਂ ਮੁਸਾਫਰ ਹੋਣ ਨਹੀਂ ਦਿੱਤਾ। ਕਹਿੰਦਾ ਇਹ ਜਿਹੜਾ ਸੁਰਜੀਤ ਪਾਤਰ ਦਾ ਸ਼ੇਅਰ ਹੈ ਜਿਹੜਾ, ਘਰਾਂ ਨੇ ਕੀਲਿਆ ਇੱਦਾਂ ਮੁਸਾਫਰ ਹੋਣ ਨਹੀਂ ਦਿੱਤਾ। ਤੇ ਅਜੀਤ ਪਿਆਸਾ ਨੇ ਮੈਨੂੰ ਥੋੜ੍ਹਾ ਜਿਹਾ ਛੇੜਿਆ, ਤਾਂ ਮੇਰੇ ਵੱਲ ਇਸ਼ਾਰਾ ਕੀਤਾ ਤੇ ਲੱਤ ਨੂੰ ਮੇਰੀ ਨੂੰ ਥੋੜ੍ਹਾ ਜਿਹਾ ਮੈਨੂੰ ਸਪਰਸ਼ ਕੀਤਾ ਉਸਨੇ, ਜਿਵੇਂ ਕੁਛ ਕਹਿਣਾ ਚਾਹੁੰਦਾ ਹੋਵੇ। ਤੇ ਮੈਂ ਕਿਹਾ ਹਾਂ ਹਾਂ, ਸੁਰਜੀਤ ਪਾਤਰ ਨੇ ਬਹੁਤ ਵਧੀਆ ਸ਼ੇਅਰ ਹੈ, ਮੈਂ ਕਿਹਾ। ਤੇ ਬਾਅਦ ਦੇ ਵਿੱਚ ਮੈਨੂੰ ਅਜੀਤ ਪਿਆਸਾ ਪਾਸੇ ਤੇ ਜਾ ਕੇ ਕਹਿਣ ਲੱਗਿਆ, ਕਹਿੰਦਾ ਇਹ ਸ਼ੇਅਰ ਸੁਰਜੀਤ ਪਾਤਰ ਦਾ ਨਹੀਂ, ਗੁਰਤੇਜ ਕੁਹਾਰ ਵਾਲਾ ਦਾ ਹੈ। ਮੈਂ ਕਿਹਾ ਹਾਂ, ਪਾਣੀ ਦਾ ਹਾਸ਼ੀਆ ਕਿਤਾਬ ਦੇ ਵਿੱਚ ਹੈ। ਕਹਿੰਦਾ ਤੈਨੂੰ ਪਤਾ ਹੈ, ਫਿਰ ਤੂੰ ਟੋਕਿਆ ਕਿਉਂ ਨਹੀਂ? ਮੈਂ ਕਿਹਾ ਦੇਖ ਭਰਾਵਾ, ਆਪਣਾ ਉਹ ਮੇਜ਼ਬਾਨ ਸੀ ਤੇ ਟੋਕਣ ਦੇ ਨਾਲ ਉਸਨੂੰ ਹਰਟ ਫੀਲ ਹੋਣਾ ਸੀ ਉਸਨੇ।
ਤਾਂ ਇੱਥੇ ਕੋਈ ਆਪਾਂ ਮੁਕਾਬਲੇ ਦੀ ਪ੍ਰੀਖਿਆ ਦੇ ਵਿੱਚ ਨਹੀਂ ਬੈਠੇਗੇ। ਨਾ ਹੀ ਇਹ ਹੈ ਕਿ ਮੇਰੇ ਠੀਕ ਕਰਨ ਦੇ ਨਾਲ, ਮੇਰੇ ਉਸ ਨੂੰ ਕਰੈਕਟ ਕਰਨ ਦੇ ਨਾਲ ਉਸ ਨੂੰ ਕੋਈ ਫਾਇਦਾ ਹੋਣਾ ਸੀ, ਨਾ ਆਪਾਂ ਨੂੰ ਕੋਈ ਫਾਇਦਾ ਹੋਣਾ ਸੀ। ਇਹ ਸਵਾਲ ਈਗੋ ਦਾ ਸਵਾਲ ਹੋ ਜਾਂਦਾ ਹੈ ਤੇ ਉੱਥੇ ਉਸ ਬੰਦੇ ਦੀ ਈਗੋ ਹਰਟ ਹੋ ਜਾਣੀ ਸੀ ਤੇ ਉਹ ਆਪਣਾ ਮੇਜ਼ਬਾਨ ਸੀ। ਤਾਂ ਹੁੰਦਾ ਕੀ ਹੈ ਕਿ ਇਹੋ ਜਿਹੇ ਸਥਿਤੀ ਦੇ ਵਿੱਚ, ਹਾਂ, ਇਹ ਹੋ ਸਕਦਾ ਹੈ ਕਿ ਆਪਾਂ ਉਸ ਨੂੰ ਗਾਹੇ ਬਗਾਹੇ ਫੇਰ ਕਿਤੇ ਦੱਸ ਦਈਏ, ਪਰ ਉਸੇ ਮੌਕੇ ਦੇ ਉੱਤੇ ਚਾਰ ਬੰਦਿਆਂ ਦੇ ਵਿੱਚ ਅਗਲੇ ਨੂੰ, ਆਪਦੇ ਮੇਜ਼ਬਾਨ ਨੂੰ ਟੋਕਣਾ ਉਸ ਦੀ ਬੇਇੱਜ਼ਤੀ ਹੈ। ਉਹ ਬੰਦਾ ਮਹਿਸੂਸ ਕਰੇ ਜਾਂ ਨਾ ਕਰੇ, ਪਰ ਜ਼ਿਆਦਾਤਰ ਹਾਲਾਤਾਂ ਦੇ ਵਿੱਚ ਅਜਿਹਾ ਵਿਅਕਤੀ ਮਹਿਸੂਸ ਕਰਦਾ ਹੈ ਤੇ ਹੋ ਸਕਦਾ ਹੈ ਕਿ ਉਸ ਦੇ ਮਨ ਦੇ ਵਿੱਚ ਇਹ ਆਵੇ ਕਿ ਮੈਂ ਇਹਨਾਂ ਬੰਦਿਆਂ ਨੂੰ ਆਪਣੇ ਕੋਲੇ ਬੁਲਾਇਆ ਤੇ ਇਹ ਮੇਰੇ ਹੀ ਦੋਸਤਾਂ ਮਿੱਤਰਾਂ ਦੇ ਸਾਹਮਣੇ, ਹੋਰ ਦੋਸਤ ਗੈਸਟਸ ਦੇ ਸਾਹਮਣੇ ਮੇਰੀ ਹੀ ਬੇਇੱਜ਼ਤੀ ਕਰ ਰਹੇ ਹਨ। ਤਾਂ ਦੋਸਤੋ, ਜਿਹੜਾ ਤੁਹਾਡਾ ਸਵਾਲ ਹੈ ਕਿ ਅਸੀਂ ਦੂਸਰੇ ਤੋਂ ਕੰਮ ਕਿਵੇਂ ਕਰਵਾਈਏ, ਤਾਂ ਉਸ ਦੇ ਲਈ ਇੱਕ ਇਹ ਮਸਲਾ ਹੁੰਦਾ ਹੈ ਕਿ ਅਸੀਂ ਆਪਦੇ ਆਪ ਨੂੰ ਜਦੋਂ ਕੌਨਫੀਡੈਂਟ, ਕਲੀਅਰ ਤੇ ਸੈਟੀਸਫਾਈਡ ਵਜੋਂ ਪੇਸ਼ ਕਰਦੇ ਹਾਂ, ਅਸੀਂ ਜਿਸ ਵਿਅਕਤੀ ਤੋਂ ਕੰਮ ਕਰਵਾਉਣਾ ਉਸ ਦੇ ਪ੍ਰਤੀ ਪੂਰੇ ਆਤਮ ਵਿਸ਼ਵਾਸ ਦੇ ਨਾਲ ਖੜ੍ਹਦੇ ਹਾਂ। ਅਸੀਂ ਆਪਣਾ ਜੋ ਗੱਲ ਹੈ ਅਸੀਂ ਉਹ ਸਪਸ਼ਟ ਰੂਪ ਦੇ ਵਿੱਚ ਅੱਖਾਂ ਵਿੱਚ ਅੱਖਾਂ ਪਾ ਕੇ ਦੂਸਰੇ ਵਿਅਕਤੀ ਨੂੰ ਦੱਸਦੇ ਹਾਂ, ਤਾਂ ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਹੈ ਕਿ ਇਹ ਵਿਅਕਤੀ ਡਾਊਟਫੁੱਲ ਨਹੀਂ ਹੈ, ਇਹ ਸਹੀ ਹੈ ਬੰਦਾ। ਤੇ ਜਦੋਂ ਤੁਸੀਂ ਸਹੀ ਹੋ ਤਾਂ ਉਹ ਬੰਦਾ ਵੀ ਤੁਹਾਡਾ ਕੰਮ ਸਹੀ ਤਰੀਕੇ ਦੇ ਨਾਲ ਕਰਨ ਦੀ ਜਿਹੜੀ ਸੰਭਾਵਨਾ ਇਹ ਵੱਧ ਜਾਂਦੀ ਹੈ। ਇਸ ਦੀ ਇੱਕ ਹੋਰ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਹਾਂ। ਅਸੀਂ ਦੂਸਰੇ ਵਿਅਕਤੀ ਨੂੰ ਇਹ ਅਹਿਸਾਸ ਕਰਾਉਣ ਦੇ ਵਿੱਚ ਜੇਕਰ ਕਾਮਯਾਬ ਰਹੀਏ ਕਿ ਅਸੀਂ ਜੈਨੂਇਨ ਹੈ ਅਤੇ ਅਸੀਂ ਜੈਨੂਇਨਲੀ ਉਸ ਵਿਅਕਤੀ ਦੇ ਵਿੱਚ ਵੀ, ਤੁਹਾਡੇ ਵਿੱਚ ਵੀ ਇੰਟਰਸਟ ਲੈ ਰਹੇ ਹਾਂ, ਤੁਹਾਡੇ ਦਾ ਮਤਲਬ ਉਸ ਵਿਅਕਤੀ ਵਿੱਚ ਜਿਸ ਤੋਂ ਅਸੀਂ ਕੰਮ ਲੈਣਾ ਹੈ। ਹੁਣ ਆਪਾਂ ਇਸ ਨੂੰ ਛੋਟੀ ਜਿਹੀ ਮਿਸਾਲ ਦੇ ਦੁਆਰਾ ਆਪਾਂ ਸਮਝੀਏ। ਇੱਕ ਵਾਰੀ ਕੀ ਹੈ ਕਿ ਮੈਂ ਆਪਣੀ ਬੇਟੀ ਨੂੰ ਕਿਤੇ ਕੰਪੀਟੀਸ਼ਨ ਤੇ ਲੈ ਕੇ ਜਾਣਾ ਸੀ। ਉਸ ਮੌਕੇ ਦੇ ਉੱਤੇ ਜਿਹੜੇ ਬੱਸਾਂ ਸਨ, ਤਿੰਨ ਚਾਰ ਬੱਸਾਂ ਸਨ ਅਤੇ ਸਾਰੀਆਂ ਭਰ ਗਈਆਂ ਸਨ। ਮੈਂ ਲੇਟ ਹੋ ਗਿਆ ਸੀ। ਤਾਂ ਜਿਹੜਾ ਇੰਚਾਰਜ ਸੀਗਾ, ਮੈਂ ਉਸ ਦੇ ਕੋਲ ਜਾ ਕੇ ਕਿਹਾ, ਮੈਂ ਕਿਹਾ ਵੀ ਵੀਰ ਜੀ, ਆਹ ਸਮੱਸਿਆ ਆ ਗਈ ਹੈ। ਤੇ ਉਹ ਕਹਿੰਦਾ ਵੀ ਨਹੀਂ, ਹੁਣ ਤਾਂ ਕੁਝ ਹੋ ਨਹੀਂ ਸਕਦਾ। ਮੈਂ ਥੋੜ੍ਹਾ ਜਿਹਾ ਦਿਮਾਗ ਲਗਾਇਆ, ਮੈਂ ਉਸ ਨੂੰ ਕਿਹਾ, ਵੀਰ ਜੀ, ਤੁਸੀਂ ਹੀ ਹੋ ਇਸ ਦੁਨੀਆ ਦੇ ਵਿੱਚ ਜਿਹੜੇ ਇਸ ਮਸਲੇ ਨੂੰ ਹੱਲ ਕਰ ਸਕਦੇ ਹੋ, ਹੋਰ ਕੋਈ ਨਹੀਂ ਕਰ ਸਕਦਾ। ਜਦੋਂ ਮੈਂ ਉਸ ਨੂੰ ਇਹ ਕਿਹਾ ਤਾਂ ਉਸ ਨੇ ਆਸੇ-ਪਾਸੇ ਦੇਖਿਆ ਤੇ ਫਿਰ ਉਸ ਨੂੰ ਲੱਗਿਆ, ਅਤੇ ਦੂਸਰਾ ਉਸ ਨੂੰ ਮੈਂ ਇਹ ਵੀ ਕਿਹਾ ਕਿ ਮੇਰੇ ਕੋਲੇ ਵੀ ਹੋਰ ਕੋਈ ਹੱਲ ਨਹੀਂ ਹੈ ਤੇ ਜੇ ਤੁਸੀਂ ਮੇਰੇ ਭਰਾ ਬਣ ਕੇ ਜੇਕਰ ਇਹ ਹੱਲ ਕਰ ਦੇਵੋ, ਤੇ ਨਾਲ ਇਹ ਵੀ ਕਿਹਾ ਕਿ ਤੁਹਾਡੇ ਤੋਂ ਬਿਨਾਂ ਹੋਰ ਕੋਈ ਇਹ ਹੱਲ ਕਰ ਵੀ ਨਹੀਂ ਸਕਦਾ। ਉਸ ਨੂੰ ਇਸ ਜੈਨੂਇਨਨੈਸ ਦਾ ਅਹਿਸਾਸ ਹੋਇਆ ਅਤੇ ਉਸ ਨੂੰ ਆਪਣੀ ਆਪਣੀ ਰੈਪੂਟੇਸ਼ਨ ਵੀ ਵੱਧਦੀ ਦਿਖਾਈ ਦਿੱਤੀ। ਮਤਲਬ ਜਦੋਂ ਅਸੀਂ ਦੂਸਰੇ ਵਿਅਕਤੀ ਨੂੰ ਇਹ ਕਹਿੰਦੇ ਹਾਂ ਕਿ ਤੂੰ ਹੀ ਹਾਂ ਜਿਹੜਾ ਕਿ ਇਸ ਮਸਲੇ ਦਾ ਹੱਲ ਕਰ ਸਕਦਾ ਹੈ, ਤਾਂ ਇਸ ਦੇ ਨਾਲ ਉਸ ਵਿਅਕਤੀ ਨੂੰ ਜ਼ਿੰਮੇਵਾਰੀ ਦੇ ਨਾਲ ਨਾਲ ਆਪਣੀ ਰੁਤਬੇ ਦਾ ਵੀ ਜਿਹੜਾ ਹੈ, ਆਪਣੇ ਇੱਕ ਰੁਤਬਾ ਉਸ ਨੂੰ ਵੱਧਦਾ ਜਾਂ ਇੱਕ ਉਹ ਤੁਹਾਨੂੰ ਆਪਦੇ ਲੈਵਲ ਦੇ ਉੱਤੇ ਬਰਾਬਰ ਸਮਝਦਾ ਹੈ ਜਾਂ ਉੱਚਾ ਸਮਝਣ ਲੱਗ ਜਾਂਦਾ ਹੈ। ਤਾਂ ਹੁਣ ਉਸਨੇ ਇੰਜ ਹੀ ਕੀਤਾ, ਉਹ ਸੋਚਿਆ ਅਤੇ ਫਿਰ ਕਹਿੰਦਾ ਇੱਕ ਸੀਟ ਹੈ।
ਤੇ ਜਦੋਂ ਮੈਂ ਉਸ ਨੂੰ ਕਿਹਾ ਕਿ ਸਮਾਨ ਵੀ ਨਾਲ ਰੱਖਣਾ ਹੈ, ਤੇ ਉਸਨੇ ਬੜੇ ਪਿਆਰ ਦੇ ਨਾਲ ਅਤੇ ਬੜੀ ਜ਼ਿੰਮੇਵਾਰੀ ਦੇ ਨਾਲ ਮੇਰੇ ਦੋਵੇਂ ਕੰਮ ਕਰ ਦਿੱਤੇ। ਮੇਰੀ ਬੇਟੀ ਦਾ ਸਮਾਨ ਜਿਹੜਾ ਸੀ ਸਪੋਰਟਸ ਦਾ, ਉਹ ਵੀ ਰਖਵਾ ਦਿੱਤਾ ਤੇ ਉਸਨੇ ਸੀਟ ਵੀ ਦਵਾ ਦਿੱਤੀ। ਕਹਿਣ ਦਾ ਮਤਲਬ, ਹੁਣ ਇੱਕ ਹੋਰ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਮੈਂ। ਕਿੰਗ ਜਾਰਜ ਦਾ ਨਾਮ ਤੁਸੀਂ ਸੁਣਿਆ ਹੋਵੇਗਾ। ਜਦੋਂ ਨਿਊ ਵਰਲਡ ਖੇਤਰ ਹੈ ਇੱਕ ਇੰਗਲੈਂਡ ਦੇ ਆਸੇ-ਪਾਸੇ ਆ, ਤਾਂ ਉੱਥੇ ਇੱਕ ਉਸ ਟਾਈਮ ਦੇ ਉੱਤੇ ਜਨਰਲ ਸੀ, ਤਾਂ ਉਹ ਜਨਰਲ ਦਾ ਨੇਮ ਜਿਹੜਾ ਸੀ ਔਗਲੇਥਰੋਪ ਸੀ। ਔਗਲੇਥਰੋਪ ਜਿਹੜਾ ਹੈ ਉਹ ਕਿੰਗ ਜਾਰਜ ਦੇ ਕੋਲ ਗਿਆ। ਉਹ ਕਹਿੰਦਾ ਵੀ ਆਪਾਂ ਨਿਊ ਵਰਲਡ ਜਿਹੜਾ ਰੀਜਨ ਹੈ, ਜਿਹੜਾ ਏਰੀਆ ਹੈ ਜਾਂ ਖੇਤਰ ਕਹਿ ਲਵੋ ਪੰਜਾਬੀ ਦੇ ਵਿੱਚ, ਵੀ ਆਪਾਂ ਇੱਥੇ ਵੀ ਇੱਕ ਨਾ ਕਲੋਨੀ, ਬਸਤੀ ਬਣਾ ਲਈਏ। ਇਸ ਦੇ ਨਾਲ ਉਹ ਕਹਿੰਦਾ, ਐਂ ਕਿਵੇਂ ਬਣਾ ਲਈਏ? ਉਹ ਕਹਿੰਦਾ ਜੇ ਆਪਾਂ ਬਣਾਵਾਂਗੇ, ਆਪਾਂ ਨੂੰ ਆਰਥਿਕ ਤੌਰ ਦੇ ਉੱਤੇ ਬਹੁਤ ਜ਼ਿਆਦਾ ਮਦਦ ਹੋਵੇਗੀ। ਇਨਕਾਰ ਕਰ ਦਿੱਤਾ ਰਾਜੇ ਨੇ। ਉਸਨੇ ਦੂਸਰਾ ਫਿਰ ਦਿਮਾਗ ਲਗਾਇਆ, ਕਹਿੰਦਾ ਹਿਊਮਨ ਰਾਈਟ ਦੀ ਵਾਇਲੇਸ਼ਨ ਉੱਥੇ ਬਹੁਤ ਹੋ ਰਹੀ ਹੈ, ਐਵੇਂ ਹੀ ਬੰਦਿਆਂ ਨੂੰ ਉਹ ਮਾਰੀ ਜਾਂਦੇ ਨੇ, ਆਪਾਂ ਜੇ ਜਾਵਾਂਗੇ ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਬਚਾ ਲਵਾਂਗੇ। ਥੋੜ੍ਹਾ ਜਿਹਾ ਕਿੰਗ ਜਾਰਜ ਨੇ ਸੋਚਿਆ, ਪਰ ਫਿਰ ਇਸ ਗੱਲ ਤੋਂ ਵੀ ਇਨਕਾਰ ਕਰ ਦਿੱਤਾ। ਫਿਰ ਉਸਨੇ ਕਿਹਾ, ਕਹਿੰਦਾ ਆਪਾਂ ਉੱਥੇ ਜੇ ਆਪਾਂ ਜਾਵਾਂਗੇ ਆਪਣਾ ਖੇਤਰ ਹੀ ਵਧੇਗਾ, ਆਪਣਾ ਰਾਜ ਦਾ ਵਿਸਤਾਰ ਹੋਵੇਗਾ। ਕਿੰਗ ਜਾਰਜ ਨੇ ਹੋਰ ਸੋਚਿਆ, ਫਿਰ ਉਸਨੇ ਇਨਕਾਰ ਕਰ ਦਿੱਤਾ। ਜਦੋਂ ਉਸਨੇ ਸਾਰੇ ਦਿਮਾਗ ਲਗਾ ਕੇ ਜੋ ਜੋ ਗੱਲਾਂ ਉਸਦੇ ਦਿਮਾਗ ਵਿੱਚ ਆ ਰਹੀਆਂ ਸਨ ਸਾਰੀਆਂ ਲਾ ਕੇ ਜਨਰਲ ਨੇ ਆਪਦਾ ਪੂਰਾ ਜ਼ੋਰ ਲਗਾ ਲਿਆ, ਪਰ ਕਿੰਗ ਜਾਰਜ ਨਹੀਂ ਮੰਨਿਆ। ਤਾਂ ਆਖਰਕਾਰ ਉਸਨੇ ਫਿਰ ਆਖਰੀ ਹਥਿਆਰ ਅਪਣਾਇਆ। ਕਹਿੰਦਾ ਆਪਾਂ ਇਸ ਖੇਤਰ ਦੇ ਵਿੱਚ ਇੱਕ ਝੰਡਾ ਲਹਿਰਾਵਾਂਗੇ। ਤੇ ਉਹ ਕਹਿੰਦਾ ਝੰਡੇ ਤਾਂ ਹੋਰ ਜਗ੍ਹਾ ਵੀ ਲਹਿਰ ਰਹੇ ਨੇ। ਕਹਿੰਦਾ ਇੱਥੇ ਝੰਡੇ ਦੇ ਉੱਤੇ ਕਿੰਗ ਜਾਰਜ ਲਿਖਿਆ ਹੋਵੇਗਾ, ਆਪਾਂ ਇਸ ਖਿੱਤੇ ਦਾ ਨਾਂ ਜਾਰਜੀਆ ਰੱਖਾਂਗੇ। ਮੁਸਕਰਾ ਕੇ ਕਿੰਗ ਜਾਰਜ ਨੇ ਆਖਿਆ, ਲਿਆ ਕਾਗਜ਼ਾਤ, ਤੇ ਉਸਨੇ ਇੱਕਦਮ ਇਜਾਜ਼ਤ, ਨਾਲੋਂ ਨਾਲ ਇਜਾਜ਼ਤ ਦੇ ਦਿੱਤੀ। ਜਾਰਜੀਆ ਖੇਤਰ ਹੁਣ ਵੀ ਮੌਜੂਦ ਹੈ ਤੇ ਉਹ ਇਸ ਕੁੰਡੀ ਨੂੰ ਖੋਲ੍ਹਦਾ ਏ। ਤਾਂ ਇਹ ਨੈਗੋਸ਼ੀਏਸ਼ਨ ਦੀ ਸਕਿੱਲ ਹੈ ਕਿ ਅਸੀਂ ਦੂਸਰੇ ਤੋਂ ਕੰਮ ਕਿਵੇਂ ਲੈਣਾ ਹੈ। ਕੰਮ ਲੈਣ ਦੇ ਵੇਲੇ ਜੇਕਰ ਤੁਸੀਂ ਕਮਜ਼ੋਰ ਮਹਿਸੂਸ ਕਰਦੇ ਹੋ ਤਾਂ ਉਸ ਵਿਅਕਤੀ ਦੇ ਬਾਰੇ ਸੋਚੋ ਜਿਸ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਕੌਨਫੀਡੈਂਟ ਸਮਝਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਮੈਂ ਇਹ ਕੰਮ ਕਰਨ ਦੇ ਨਹੀਂ ਕਰ ਸਕਦਾ, ਤਾਂ ਮੈਂ ਆਪਣਾ ਦੋਸਤ ਹੈ ਮੇਰਾ ਮਨਪ੍ਰੀਤ ਸਿੰਘ, ਤਾਂ ਇੱਕ ਦਿਨ ਮੈਂ ਬੜਾ ਕਮਜ਼ੋਰ ਮਹਿਸੂਸ ਕਰ ਰਿਹਾ ਸੀਗਾ। ਮੈਨੂੰ ਮਨਪ੍ਰੀਤ ਸਿੰਘ ਲੱਗਦਾ ਹੈ ਕਿ ਉਹ ਬੜਾ ਕੌਨਫੀਡੈਂਟ ਹੈ, ਤਾਂ ਮੈਂ ਆਪਦੇ ਆਪ ਨੂੰ ਸੋਚਿਆ ਮੈਂ ਕਿ ਜੇ ਮੇਰੀ ਜਗ੍ਹਾ ਦੇ ਉੱਤੇ ਮਨਪ੍ਰੀਤ ਹੁੰਦਾ ਤਾਂ ਕਿੰਜ ਕਰਦਾ। ਇੱਕਦਮ ਮੇਰੇ ਮਾਈਂਡ ਦੇ ਵਿੱਚ ਉਸ ਦਾ ਹੱਲ ਆ ਗਿਆ ਸਮੱਸਿਆ ਦਾ, ਤੇ ਮੇਰਾ ਸਮੱਸਿਆ ਉਹ ਜਿਹੜੀ ਆ ਉਹ ਚੁਟਕੀ ਦੇ ਵਿੱਚ ਹੱਲ ਹੋ ਗਈ। ਅਸੀਂ ਦੂਸਰੇ ਵਿਅਕਤੀ ਤੋਂ ਕੰਮ ਕਿਵੇਂ ਲੈਣਾ ਹੈ, ਇਹ ਇੱਕ ਸਕਿੱਲ ਹੈ। ਇਹ ਸਕਿੱਲ ਜਿਹੜੀ ਆ ਉਹ ਵਾਰ-ਵਾਰ ਅਭਿਆਸ ਦੇ ਨਾਲ, ਕੌਨਫੀਡੈਂਸ ਦੇ ਨਾਲ, ਆਪਣੀ ਜਗ੍ਹਾ ਦੇ ਉੱਤੇ ਦੂਸਰੇ ਵਿਅਕਤੀ ਨੂੰ ਰੱਖ ਕੇ, ਸਾਹਮਣੇ ਵਾਲੇ ਵਿਅਕਤੀ ਨੂੰ ਆਪਣੇ ਸਥਾਨ 'ਤੇ ਰੱਖ ਕੇ ਅਤੇ ਹੋਰ ਅਨੇਕਾਂ ਤਕਨੀਕਾਂ ਦੇ ਨਾਲ ਅਸੀਂ ਇਹ ਮਸਲਾ ਜਿਹੜਾ ਹੈ ਬੜਾ ਸੌਖਿਆਂ ਹੀ ਹੱਲ ਕਰ ਸਕਦੇ ਹਾਂ। ਪਰ ਖਿਆਲ ਰਹੇ, ਜੇਕਰ ਅਸੀਂ ਦੂਜੇ ਦੀ ਈਗੋ ਹਰਟ ਕਰ ਦਿੱਤੀ ਤਾਂ ਕੀ ਹੋਵੇਗਾ? ਬਸ 2 ਮਿੰਟ ਦੇ ਵਿੱਚ ਮੈਂ ਵੀਡੀਓ ਸਮਾਪਤ ਕਰਦਾ, ਬਸ ਇਹ ਗੱਲ ਸੁਣ ਲਵੋ, ਬਹੁਤ ਇੰਪੋਰਟੈਂਟ ਹੈ।
ਮਨੋਵਿਗਿਆਨ ਦੀ ਇਹ ਵੀ ਇੱਕ ਕੁੰਡੀ ਹੈ ਕਿ ਜੇਕਰ ਕੋਈ ਵਿਅਕਤੀ ਦੀ ਈਗੋ ਅਸੀਂ ਹਰਟ ਕਰ ਦਈਏ, ਜੇਕਰ ਜ਼ਖਮੀ ਈਗੋ ਹੋ ਜਾਵੇ, ਅਣਖ ਜਿਹੜੀ ਹੈ ਕਿਸੇ ਬੰਦੇ ਦੀ ਉਹ ਜ਼ਖਮੀ ਹੋ ਜਾਵੇ, ਤਾਂ ਉਹ ਕਿਸੇ ਦਾ ਕਤਲ ਤੱਕ ਕਰ ਸਕਦਾ। ਮੈਂ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਵਾਂ। ਅਖਬਾਰ ਦੇ ਵਿੱਚ ਆਈ ਸੀ ਪਿੱਛੇ ਜੇ, ਇੱਕ ਲੜਕਾ 17 ਸਾਲ ਦੀ ਉਮਰ, ਕਾਲਜ ਦੇ ਵਿੱਚ ਪੜ੍ਹਦਾ, ਉਸਨੇ ਆਪਣੇ ਸਾਥੀ ਵਿਦਿਆਰਥੀ ਦਾ ਕਤਲ ਕਰ ਦਿੱਤਾ ਅਤੇ ਬੜੇ ਹੀ ਠਰਮੇ ਦੇ ਨਾਲ ਉਸਨੇ ਇਸ ਗੱਲ ਦਾ ਇਕਬਾਲ ਵੀ ਕੀਤਾ। ਜਦੋਂ ਪੁਲਿਸ ਵਾਲਿਆਂ ਨੇ ਉਸ ਨੂੰ ਪੁੱਛਿਆ ਕਿ ਤੂੰ ਅਜਿਹਾ ਕਿਉਂ ਕੀਤਾ, ਤਾਂ ਉਹ ਕਹਿਣ ਲੱਗਿਆ ਕਿ ਸਕੂਲ ਦੇ ਵਿੱਚ ਜਦੋਂ ਮੈਂ ਪੜ੍ਹਦਾ ਸੀ, ਸਾਰੇ ਮੇਰਾ ਮਜ਼ਾਕ ਉਡਾਉਂਦੇ ਸਨ। ਫਿਰ ਮੈਂ ਕਾਲਜ ਦੇ ਵਿੱਚ ਪੜ੍ਹਨ ਲੱਗਿਆ, ਮੇਰਾ ਮਜ਼ਾਕ ਉਡਾਉਣ ਵਾਲਿਆਂ ਦੀ ਗਿਣਤੀ ਵੱਧ ਗਈ ਤੇ ਮੇਰਾ ਬਹੁਤ ਮਜ਼ਾਕ ਉਡਾਉਣ ਲੱਗ ਗਏ, ਭੱਦਾ ਮਜ਼ਾਕ ਕਿ ਮੈਂ ਕੁੜੀਆਂ ਵਰਗਾ ਹਾਂ, ਕਿ ਮੈਂ ਤੁਰਦਾ ਕੁੜੀਆਂ ਵਾਂਗ ਹਾਂ, ਕਿ ਮੈਂ ਖੇਡਦਾ ਨਹੀਂ ਹਾਂ, ਕਿ ਮੈਂ ਸੁਸਤ ਹਾਂ, ਕਿ ਮੈਂ ਆਲਸੀ ਹਾਂ, ਕਿ ਮੈਂ ਨਿਕੰਮਾ ਹਾਂ, ਕਮਜ਼ੋਰ ਹਾਂ। ਤਾਂ ਇਹ ਗੱਲਾਂ ਸੁਣ ਸੁਣ ਕੇ ਉਸਦੇ ਮਨ ਦੇ ਵਿੱਚ ਇੰਨਾ ਕੁਛ ਬੈਠਾ ਹੋਇਆ ਸੀ, ਕਿਸੇ ਨਾਲ ਉਸਨੇ ਇਹ ਗੱਲ ਸਾਂਝੀ ਤਾਂ ਨਹੀਂ ਕੀਤੀ, ਪਰ ਉਸਨੇ ਆਪਣੇ ਅੰਦਰ ਦੇ ਮਰਦ ਨੂੰ ਪੇਸ਼ ਕਰਨ ਦੇ ਲਈ, ਇਹ ਸਾਬਤ ਕਰਨ ਲਈ ਦੁਨੀਆ ਨੂੰ ਕਿ ਮੈਂ ਮਰਦ ਹਾਂ, ਆਪਣੇ ਹੀ ਸਾਥੀ ਵਿਦਿਆਰਥੀ ਦਾ ਕਤਲ ਕਰ ਦਿੱਤਾ ਤੇ ਇਕਬਾਲ ਵੀ ਕਰ ਲਿਆ। ਉਸਨੇ ਆਖਿਆ ਕਿ ਮੈਂ ਇਸ ਕਰਕੇ ਕੀਤਾ ਏ ਤਾਂ ਜੋ ਮੈਂ ਇਹ ਸਾਬਤ ਕਰ ਸਕਾਂ ਕਿ ਮੈਂ ਵੀ ਮਰਦ ਹਾਂ। ਦੋਸਤੋ, ਕਦੇ ਵੀ ਕਿਸੇ ਵੀ ਵਿਅਕਤੀ ਨੂੰ ਇੰਨਾ ਤੰਗ ਨਾ ਕਰੋ, ਸਗੋਂ ਦੀ ਦੂਸਰੇ ਨਾਲ ਪਿਆਰ ਦੇ ਨਾਲ ਗੱਲ ਕਰੋ, ਉਸ ਨੂੰ ਆਪਦਾ ਸਮਝੋ, ਉਸ ਦੀ ਸਮੱਸਿਆ ਆਪਣੀ ਸਮੱਸਿਆ ਸਮਝੋ, ਕਿਉਂਕਿ ਜੇਕਰ ਕਿਸੇ ਦੀ ਈਗੋ ਨੂੰ ਹਰਟ ਕਰਦੇ ਹਾਂ ਤਾਂ ਉਹ ਸਮਾਜ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਸਮਾਜ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਅਸੀਂ ਸਮਾਜ ਦੇ ਬਾਸ਼ਿੰਦੇ ਹਾਂ ਅਤੇ ਇਹ ਸਮਾਜ ਨੂੰ ਸਹੀ ਰੱਖਣਾ, ਆਪਣੇ ਆਪ ਨੂੰ ਸਹੀ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਜੇਕਰ ਸਮਾਜ ਦੇ ਵਿੱਚ ਕਿਸੇ ਨਾਲ ਹੁੰਦਾ ਹੈ ਤਾਂ ਉਹ ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ ਹੈ। ਤਾਂ ਸਿੱਧੀ ਜਿਹੀ ਗੱਲ ਹੈ ਕਿ ਜੋ ਗੱਲਾਂ ਆਪਾਂ ਇਸ ਦੇ ਵਿੱਚ ਡਿਸਕਸ ਕੀਤੀਆਂ ਅੱਜ ਦੇ ਵੀਡੀਓ ਦੇ ਵਿੱਚ, ਜੇਕਰ ਅਸੀਂ ਇਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਅਮਲ ਕਰਾਂਗੇ ਤਾਂ ਹੌਲੀ ਹੌਲੀ ਅਭਿਆਸ ਦੇ ਨਾਲ ਅਸੀਂ ਆਪਣਾ ਕੰਮ ਸੌਖਿਆਂ ਹੀ ਦੂਸਰੇ ਤੋਂ ਕਰਵਾ ਸਕਦੇ ਹਾਂ ਅਤੇ ਸਮਾਜ ਜਿੰਨਾ ਜੇ ਖੁਸ਼ ਹੋਵੇਗਾ, ਜਿੰਨਾ ਖੁਸ਼ ਹੋਵੇਗਾ, ਉਨੇ ਹੀ ਅਸੀਂ ਅਤੇ ਉਵੇਂ ਹੀ ਅਸੀਂ ਖੁਸ਼ ਹੋਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ।